ਪਾਜੀ ਕੀ ਸੋਚੀ ਜਾਣਾ ਚੱਲੇ ਤਾਂ ਬੈਠਾ ਯਾਰ ਸੋਚਦਾ ਮਾਂ ਕਿ ਜੋ ਬਜ਼ੁਰਗਾਂ ਤੋਂ ਆਪਾਂ ਗੱਲਾਂ ਸੁਣੀਆਂ ਦੀਆਂ ਵੀ ਪੁਰਾਣੇ ਜ਼ਮਾਨੇ 'ਚ ਮੂਹ ਮੁਹੱਬਤਾਂ ਬਹੁਤ ਹੁੰਦੀਆਂ ਸੀ ਉਹ ਰਹੀਆਂ ਨਹੀਂ ਪੁਰਾਣੇ ਜ਼ਮਾਨੇ 'ਚ ਗੀਤ ਹੁੰਦੇ ਸੀ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ ਤੇ ਚੈ ਹੁੰਦਾ ਸੀ ਰੱਬਾ ਸਭ ਕੁਝ ਲੈ ਲਾ ਤੂੰ ਮੇਰਾ ਮੈਨੂੰ ਮੇਰੀ ਮਾਂ ਮੋੜ ਦੇ ਤਨਾ ਤਾਂ ਉਹ ਜੀਆਂ ਮਾਵਾਂ ਰਹੀਆਂ ਤੇ ਨਾ ਹੋ ਜੇ ਪੁੱਤਰੇ ਆ ਹੁਣ ਆਪਾਂ ਸੋਸ਼ਲ ਮੀਡੀਆ ਆਇਆ ਵਾ ਆ ਮੋਬਾਈਲਾ 'ਚ ਵੀ ਵੇਖੀਦਾ ਵਾ ਆ ਟੀਵੀਆਂ ਦੇ ਵੀ ਵੇਖੀ ਦਾ ਅਗਰ ਖਬਰਾਂ ਵੀ ਸੁਣੀ ਦੀਆਂ ਕਿ ਇੱਕ ਪੁੱਤ ਨੇ ਆਪਣੀ ਮਾਂ ਨੂੰ ਮਾਰ ਦਿੱਤਾ ੱੱਕੇ ਮਾਰ ਕੇ ਆਪਣੀ ਮਾਂ ਨੂੰ ਘਰੋਂ ਕੱਢ ਦਿੱਤਾ ਚਾਕੂ ਮਾਰ ਕੇ ਆਪਣੀ ਮਾਂ ਮਾਰ ਪੀ ਫਿਰ ਆਸ਼ਰਮ ਵਿੱਚ ਮਾਂ ਨੂੰ ਆਪਣੀ ਨੂੰਸ਼ਾਦ ਆਇਆ ਇੱਕ ਬੱਚਾ ਕਿ ਮਾਵਾਂ ਵੀ ਇਹੋ ਜੀਆਂ ਨਹੀਂ ਰਹੀਆਂ ਤੇ ਇਹ ਵੀ ਸੁਣੀਦਾ ਕਿ ਚਾਰ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਨਾਲ ਫਰਾਰ ਇੱਕ ਮਾਂ ਨੇ ਆਪਣੇ ਨਿੱਕੇ ਜਿਹੇ ਬਾਲ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਇਹੋ ਜੀਆਂ ਖਬਰਾਂ ਸੁਣੀ ਲਈ ਆ ਕੇ ਇੱਕ ਕਾਲ ਜੁਗੀ ਮਾਂ ਆਪਣੇ ਨਾਮ ਜੰਮੇ ਬੱਚੇ ਨੂੰ ਚਾਰੀਆਂ ਵਿੱਚ ਛੱਡ ਕੇ ਫਰਾਰ ਹੋ ਗਈ ਯਾਰ ਇਹੋ ਜਿਹਾ ਵਰਤਾਰਾ ਕਿੱਦਾਂ ਹੋਇਆ ਇਹਦੇ ਕਸੂਰਵਾਰ ਯਾਰ ਮੈਨੂੰ ਲੱਗਦਾ ਵੀ ਗਾਦੀ ਮਾਂ ਹੀ ਆ ਕਿ ਉਹੋ ਜੀ ਪਰਵਰੇ ਸਾਜ ਕਰ ਮਾਵਾਂ ਨਹੀਂ ਦੇ ਰਹੀਆਂ ਬੱਚੇ ਨੂੰ ਤਾਂ ਕਰਕੇ ਹੀ ਬੱਚੇ ਇਹ ਹੋ ਜੇ ਕਮ ਹੋ ਰਾਇਆ ਇਹੋ ਜੀਆਂ ਮੋਹ ਮੁਹਬਤਾਂ ਦੂਰ ਹੋ ਰਹੀਆਂ ਪੁਰਾਣੇ ਜ਼ਮਾਨੇ 'ਚ ਜਦੋਂ ਕੋਈ ਬੱਚਾ ਪੈਦਾ ਹੁੰਦਾ ਸੀ ਨਾ ਸਾਲ 2 ਸਾਲ ਬੱਚੇ ਨੂੰ ਜਿ ਨਜ਼ਰ ਤੋੜਦਾ ਨਹੀਂ ਸੀ ਨਾ ਬੱਚਾ ਤਾਂ ਮਾਂ ਆਪਣੇ ਪਉ ਪੁੱਛੜ ਚੁੱਕ ਕੇ ਰੱਖਦੀ ਹੁੰਦੀ ਸੀ ਰੋਦੀ ਜਿਹਾ ਹੈ ਨਾ ਜਦੋਂ ਕੋਈ ਸ਼ਹਿਰ ਜਾਣਾ ਕਿਤੇ ਰੋਟੀ ਪਾਣੀ ਜਿਥੇ ਆਪਣੀਆਂ ਮਾਵਾਂ ਨੇ ਖੂਤੇ ਲਿਆ ਕੇ ਆਉਣਾ ਕਿਤੇ ਦੁੱਖ ਸੁੱਖ ਜਿਹੜਾ ਜਿੱਦੇ ਵੀ ਜਾਣਾ ਆਪਣੇ ਬੱਚੇ ਨੂੰ ਨਾਲ ਲੈ ਕੇ ਜਾਣਾ ਤੇ ਪੁੱਛੜ ਚੁੱਕ ਕੇ ਰੱਖਣਾ ਤੇ ਜਦੋਂ ਬੱਚੇ ਨੇ ਰੋਣਾ ਤੇ ਆਇਆ ਥਾਪੜ ਦੇਣਾ ਸੌ ਜਾ ਮੇਰੇ ਲਾਲ ਜਦ ਇਹਨਾਂ ਨੂੰ ਭੁੱਖ ਲੱਗਣੀ ਨੇ ਰੋਣਾ ਤਾਂ ਆਪਣੀ ਛਾਤੀ ਦਾ ਦੁੱਧ ਪਿਉਣਾ ਤੇ ਅੱਜ ਕਾਦੀਆਂ ਮਾਵਾਂ ਬਾਹੂਗੀਆਂ ਕਰ ਰਹੀਆਂ ਕੋ ਨਾ 3 ਨਵੀਂ ਜੀ ਟਰਾਲੀ ਦੀ ਤਰੀ ਜਾਂ ਉਹਨੂੰ ਬਾਕਰ ਖਰੇ ਕਹਿੰਦੇ ਆ ਉਹਦੇ ਆਪ ਦੇ ਜੰਮਦੇ ਬੱਚੇ ਨੂੰ ਉਹਦੇ ਵਿੱਚ ਪਾ ਰਹੇ ਨੇ ਜਾਂ ਸ਼ਹਿਰ ਨੂੰ ਤੋਰ ਪੈਂਦੀਆਂ ਜਾਂ ਕਿਤੇ ਵੀ ਤੋਰ ਪੈਂਦੀਆਂ ਅੱਗੇ ਸ਼ਹਿਰਾਂ ਸੁਣੀਦਾ ਹੁਣ ਪਿੰਡਾਂ 'ਚ ਵੀ ਇਹ ਗੱਲ ਹੋ ਗਈ ਆ ਪਿੰਡਾਂ 'ਚ ਵੀ ਬਾਕਰ ਦੇ ਆ ਗਿਆ ਤਾਂ ਪੁੱਛਣ ਚੁੱਕ ਕੇ ਰਾਜ਼ੀ ਨਹੀਂ ਬੱਚੇ ਨੂੰ ਛਾਤੀ ਦਾ ਦੁੱਧ ਪਿਆ ਕੇ ਰਾਜ਼ੀ ਨਹੀਂ ਉਹ ਜਦੋਂ ਬੱਚੇ ਇਸ ਤਰ੍ਹਾਂ ਜਾਰੇ ਨੂੰ ਨਿੱਕੇ ਜਿਹੇ ਨੂੰ ਪਾਇਆ ਹੁੰਦਾ ਉਹਦੇ ਵਿੱਚ ਟਰਾਲੀ ਜੀ ਦੇ ਵਿੱਚ ਤੇ ਜਦੋਂ ਉਹਦਾ ਰੋਂਦਾ ਵਾ ਉਹਨੂੰ ਸ਼ੀਸ਼ੀ ਉਹਦੇ ਮੂੰਹ ਨੂੰ ਲਾ ਦਿੰਦੀਆਂ ਦੁੱਧ ਵਾਲੀ ਉਹ ਦੁੱਧ ਪਤਾ ਨਹੀਂ ਕਦੋਂ ਦਾ ਵਾ ਕਿੱਥੋਂ ਆਇਆ ਵਾ ਤੇ ਉਹ ਇਹ ਚ ਕਰਕੇ ਉਹ ਮੂੰਹ ਮਬਤ ਰਿਆ ਨਹੀਂ ਜਿਹੜੀਆਂ ਆ ਮਾਵਾ ਇਹੋ ਜਿਆ ਦੁੱਧ ਪਿਉਂਦੀਆਂ ਬੱਚੇ ਨੂੰ ਕੁਛੜ ਨਹੀਂ ਚੁੱਕਦੀਆਂ ਮੋਹ ਮੁਹੱਬਤ ਨਹੀਂ ਕਰਦੀਆਂ ਉਹ ਬਿਰਦਾਸ ਆਸ਼ਰਮ ਦੀ ਤਿਆਰੀ ਕਰ ਲੈਣ ਜੇ ਉਹ ਜੀ ਤੁਸੀਂ ਪਰਵਰ ਇਸ ਬੱਚੇ ਨੂੰ ਕਰੋਗੇ ਜਿਹੋ ਜਿਆ ਨੂੰ ਪੜ੍ਹਾਓ ਲਿਖਾਓਗੇ ਰੋਟੀ ਪਾਣੀ ਖਵਾਓਗੇ ਉਹਨੂੰ ਪਿਆਰ ਕਰੋਗੇ ਉਹੋ ਜਿਹੀ ਬੱਚਾ ਤੁਹਾਨੂੰ ਅੱਗੋਂ ਜਵਾਬ ਦੇਊਗਾ ਤੁਹਾਡੀ ਸੇਵਾ ਕਰੂਗਾ ਪੁਰਾਣੇ ਜ਼ਮਾਨੇ ਚ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਿਹੜੀ ਮਾਂ ਵਾਂਗ ਨਹੀਂ ਆਪਣੇ ਸਾਲ ਤੱਕ ਆਪਣੇ ਬੱਚੇ ਨੂੰ ਦੁੱਧ ਪਿਓਦੀ ਉਹਨੂੰ ਕਦੀ ਕੋਈ ਬਿਮਾਰੀ ਨਹੀਂ ਲੱਗਦੀ ਨਹੀਂ ਨਹੀਂ ਤੁਹਾਡੇ ਵਡੇ ਅਡੇ ਅਡੇ ਹੁੰਦਾ ਕਿ ਨਹੀਂ ਪੁਰਾਣੇ ਬੰਦਿਆਂ ਦੇ ਵੇਖਿਆ ਕਿ ਨਹੀਂ ਇਸ ਕਰਕੇ ਆਪਣੇ ਬੱਚੇ ਨੂੰ ਉਹੋ ਜੀ ਪਰਵਰਸ ਦਿਓ ਜਿਹੜਾ ਚੰਗਾ ਹੋਏ ਕਿਉਂਕਿ ਇਹੋ ਜੇ ਪੈਕਟਾਂ ਵਾਲੇ ਦੁੱਧ ਪੀ ਕੇ ਕਦੇ ਪੁੱਛ ਕੇ ਭਰਤ ਨਹੀਂ ਹੋਣਾ ਚੰਗਾ ਮੋਹ ਮਹੱਬਤ ਕਰੋਂਗੇ ਤੇ ਫੇਰ ਹੀ ਤੁਸੀਂ ਠੀਕ ਰਹੋਗੇ ਨਹੀਂ ਤੁਸੀਂ ਬੇਦਰਾਸ ਆਸ਼ਰਮ ਵਿੱਚ ਜਾਣਾ ਹੀ ਜਾਣਾ ਇਹੋ ਜੀ ਮੋਹ ਮਹੱਬਤ ਆਪਣੇ ਬੱਚੇ ਨੂੰ ਦਿਓ ਕਿ ਉਹਨੂੰ ਇਹ ਕਹਿਣਾ ਪੈ ਜੇ ਕਿ ਮਾਂ ਬਿਨਾਂ ਨਾ ਕੋਈ ਲਾੜ ਲਡਾਉਂਦਾ ਹੋਰ ਰੋਂਦੇ ਨੂੰ ਨਾ ਚੁੱਪ ਕਰਾਉਂਦਾ ਕੋਈ ਨਾ ਫੜਦਾ ਪਾ ਉਹ ਦੁਨੀਆ ਵਾਲਿਓ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ ਕੇ ਬੱਚੇ ਨੂੰ ਇਹ ਨਾ ਕਹਿਣਾ ਪੈ ਜੇ ਵਿਗੜੇ ਬੱਚੇ ਨੂੰ ਕੇ ਮਾਂ ਨੇ ਮੈਨੂੰ ਨਾ ਲਾਡ ਲਡਾਇਆ ਹੋ ਰੋਂਦੇ ਨੂੰ ਨਾ ਮੈਨੂੰ ਚੁੱਪ ਕਰਾਇਆ ਆਹ ਪੇਟਾਂ ਵਾਲਾ ਮੈਨੂੰ ਦੁੱਧ ਪਿਆਇਆ ਆਹ ਬੱਕਰੀਆਂ ਗਾਵਾਂ ਪੇਟਾਂ ਦਾ ਮੈਨੂੰ ਦੁੱਧ ਪਿਆਇਆ ਮੇਰੀ ਕਿਥੇ ਨਾ ਫੜੀ ਪਾ ਉਹ ਦੁਨੀਆ ਵਾਲਿਓ ਇਹਦੀ ਫਿਰਦਾ ਆਸ਼ਰਮ ਜਿਥਾਂ ਉਹ ਦੁਨੀਆ ਵਾਲਿਓ ਇਹਦੀ ਫਿਰਦਾ ਆਸ਼ਰਮ ਜਿਥਾਂ ਉਹੀ ਬਰਦਾਸ਼ਤ ਨੂੰ ਜਾਣਾ ਜਾਣਾ ਬੱਚੇ ਨੂੰ ਪਿਆਰ ਕਰੋ ਫਸਰੀ ਕਾਲ